ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ Sache Marg YouTube channel ਦੀ ਨਵੀਂ ਵੀਡੀਓ ਦੇ ਵਿੱਚ। ਨਵੇਂ ਸ਼ਬਦ ਦੇ ਨਾਲ ਅੱਜ ਹਾਜ਼ਰ ਹੋਏ ਹਾਂ ਤੁਹਾਡੇ ਸਾਰਿਆਂ ਸਾਹਮਣੇ। ਸ਼ਬਦ ਆ ਜੀ, so satgur pyara mere naal hai, ਜਿੱਥੇ ਕਿੱਥੇ ਮੈਨੂੰ ਲਏ ਛੁਡਾਏ। ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਅਕਸਰ ਤੁਸੀਂ ਵੱਡੀਆਂ ਵੱਡੀਆਂ ਸਟੇਜਾਂ 'ਤੇ ਜਾਂ ਲਾਈਵ ਇਹ ਸ਼ਬਦ ਜ਼ਰੂਰ ਸੁਣਿਆ ਹੋਊਗਾ। ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ। ਸਬਸਕ੍ਰਾਈਬ ਕਰਿਓ ਚੈਨਲ Sache Marg YouTube channel. ਇਹ ਵੀਰਾਂ ਭਰਾਵਾਂ ਵਾਸਤੇ ਮੇਲ ਸਕੇਲ ਤੋਂ ਪੜ੍ਹਨ ਲੱਗੇ। so satgur pyara mere naal hai, so ਸਤਿਗੁਰ so satgur pyara mere naal hai, so satgur pyara mere naal hai, so satgur pyara mere naal hai, ਜਿੱਥੈ ਕਿੱਥੈ ਮੈਨੂੰ ਲਏ ਛਡਾਈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ, so satgur pyara mere naal hai, so satgur pyara mere naal hai। ਇਹ ਸੀ ਇਸ ਸ਼ਬਦ ਦੀ ਅਸਥਾਈ। ਹੁਣ ਅੰਤਰਾ ਪੜ੍ਹਦੇ ਹਾਂ। ਤਿਸ ਗੁਰ ਤਿਸ ਗੁਰ ਕੋ, ਕਾਫੀ ਉੱਚੀ ਸੁਰ ਹੋ ਜਾਣੀ ਹੈ, ਮੈਂ ਆਪਣੀ ਨਿੱਕੀ ਆਵਾਜ਼ 'ਚ ਘੱਟ ਨਿੱਕੀ ਸੁਰ 'ਤੇ ਬੋਲਦਾ ਵਾਂ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਫੇਰ ਇੱਕ ਵਾਰੀ ਵੇਖਿਓ। ਤਿਸ ਗੁਰ ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਜਿਨ ਹਰ ਕੀ ਹਰ ਜਿਨ ਹਰ ਕੀ ਹਰ ਕਥਾ ਸੁਣਾਈ, ਤਿਸ ਗੁਰ ਕੋ ਸਦ ਬਲਿਹਾਰਣੈ, ਜਿਨ ਹਰ ਸੇਵਾ ਬਣਤ ਬਣਾਈ। ਇਹ ਉਦੋਂ ਪੜ੍ਹਨਾ ਜਿੱਦਾਂ ਜਿੱਦਾਂ ਹੁਣ ਮੈਂ ਚੇਂਜ ਕਰਤੀ ਨਾਲੇ ਟਿਊਨ, ਜਦੋਂ ਵਾਪਸ ਆਪਾਂ ਸਤਾਈ ਵੱਲ ਜਾਣਾ। ਫੇਰ ਇੱਕ ਵਾਰੀ ਪੜ੍ਹਦੇ ਹਾਂ। ਤਿਸ ਗੁਰ ਕੋ ਸਦ ਬਲਿਹਾਰਣੈ, ਜਿਨ ਹਰ ਸੇਵਾ ਬਣਤ ਬਣਾਈ। ਇੱਥੋਂ ਗਲਤ ਹੋ ਗਿਆ ਫੇਰ ਮੇਰੇ ਕੋਲ। ਜਿਨ ਹਰ ਸੇਵਾ ਬਣਤ ਬਣਾਈ, so satgur pyara, so satgur pyara mere naal hai, so satgur pyara mere naal hai। ਇੱਦਾਂ ਠੀਕ। ਬਾਕੀ ਜਿਹੜੀਆਂ ਦੋ ਦੋ ਮੇਰੇ ਖਿਆਲ ਤੁਕਾਂ ਰਹਿ ਗਈਆਂ ਵਾ, ਹਾਂਜੀ, ਦੋ ਤੁਕਾਂ ਰਹਿ ਗਈਆਂ ਵਾ, ਉਹ ਵੀ ਤੁਸੀਂ ਇਸੇ ਅੰਤਰਾ ਤੋਂ ਪੜ੍ਹ ਸਕਦੇ ਜੇ। ਕਾਫੀ ਥੋੜ੍ਹਾ ਇੱਥੇ ਰਿਆਜ਼ ਕਰਨ ਦੀ ਲੋੜ ਆ ਅਤੇ ਬਹੁਤ ਪਿਆਰੀ ਇੱਕ ਟਿਊਨ ਆ ਇਸ ਸ਼ਬਦ ਦੀ। ਅਤੇ ਉਮੀਦ ਕਰਦਾ ਤੁਸੀਂ ਇਸ ਸ਼ਬਦ ਦੇ ਇੱਕ ਸਾਡਾ ਆਈਡੀਆ ਸਮਝ ਗਏ ਹੋਵੋਗੇ ਕਿੱਦਾਂ ਇਸ ਹਰਮੋਨੀਅਮ 'ਤੇ ਆਪਾਂ ਪਲੇਅ ਕਰ ਸਕਦੇ ਇਹ ਵਾਲਾ ਸ਼ਬਦ। ਸ਼ਬਦ ਪੜ੍ਹਦਿਆਂ ਹੋਈਆਂ ਭੁੱਲਾਂ ਦੀ ਮਾਫੀ ਦਿਓ, ਅੱਗੇ ਤੋਂ ਧਿਆਨ ਰੱਖਾਂਗੇ, ਸੁੱਤੇ ਸਪਸ਼ਟ ਬਾਣੀ ਪੜ੍ਹੀਏ ਅਤੇ ਤੁਹਾਡੇ ਨਾਲ ਸਾਂਝੀ ਕਰੀਏ। ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਡਾ ਫੇਵਰੇਟ ਕਿਹੜਾ ਸ਼ਬਦ ਆ, ਉਸੇ ਅਕੋਰਡਿੰਗ ਆਪਾਂ ਤੁਹਾਡੇ ਵਾਸਤੇ ਉਹ ਵਾਲੀ ਵੀਡੀਓ ਜਲਦ ਤੋਂ ਜਲਦ ਲੈ ਕੇ ਆਵਾਂਗੇ। ਧੰਨਵਾਦ।